ਦਾ ਸੰਨਾ ਫੜ ਲਿਆ, ਸੰਨਾ ਫੜ ਕੇ ਆਪਣੇ ਬੁੱਲ ਲਾਲ ਕਰ ਲਏ, ਬੁੱਲਾਂ ਨੂੰ ਲਾ ਲਿਆ ਪੂਰਨ ਦਾ ਖੂਨ, ਕਾਲਜਾ ਠੰਡਾ ਠਾਰ ਕਰ ਲਿਆ।
ਵੀਡੀਓ ਤੇ ਬਣੇ ਖੜਾ ਹੋ।
ਜਿਹੜਾ ਮੱਚਦਾ ਸੀ ਅੱਗ ਵਾਂਗੂ, ਤੇ ਉਹਨੇ ਆਪਣਾ ਕਾਲਜਾ ਠਾਰਿਆ ਤੇ ਠਾਰ ਕੇ ਜਿਹੜੇ ਬੁੱਲ ਲਾਲ ਕੀਤੇ, ਬੁੱਲ ਲਾਲ ਕਰਕੇ ਖਿੜ ਖਿੜ ਕਰਕੇ ਹੱਸੀ ਹੈ। ਕਹੇ ਪੂਰਨਾ, ਜੇ ਤੂੰ ਮੇਰੀ ਗੱਲ ਮੰਨ ਜਾਂਦਾ, ਤੂੰ ਮੇਰਾ ਰਾਜਾ ਬਣ ਜਾਂਦਾ, ਤੈਨੂੰ ਮੈਂ ਮਰਵਾਉਂਦੀ ਨਾ, ਤੈਨੂੰ ਬਣਾ ਕੇ ਰੋਹੀ ਬਿਆਬਾਨ ਦੇ ਵਿੱਚ ਨਾ ਸਟਿਆਉਂਦੀ, ਤੂੰ ਮਹਿਲਾਂ 'ਚ ਰਹਿੰਦਾ, ਤੂੰ ਮੇਰਾ ਰਾਜਾ ਬਣ ਕੇ ਰਹਿੰਦਾ। ਪਿਆਰਿਓ, ਤਾਂ ਉਸ ਵੇਲੇ ਰਾਣੀ ਲੂਣਾ ਨੇ ਦੋਨੇ ਨੇਤਰ ਫੜ ਲਏ ਰਾਜੇ ਤੋਂ। ਸੱਜਾ ਨੇਤਰ ਸੱਜੀ ਅੱਡੀ ਥੱਲੇ ਦੇ ਲਿਆ, ਸੱਜਾ ਨੇਤਰ ਸੱਜੀ ਅੱਡੀ ਦਾ ਭੰਨਿਆ, ਖੱਬਾ ਨੇਤਰ ਖੱਬੀ ਅੱਡੀ ਥੱਲੇ ਦੇ ਲਿਆ, ਖੱਬਾ ਨੇਤਰ ਖੱਬੀ ਅੱਡੀ ਦਾ ਭੰਨਿਆ। ਭੰਨ ਕੇ ਨੇਤਰ ਕਹਿੰਦਾ, ਰਾਣੀ ਹੁਣ ਤੂੰ ਖੁਸ਼ ਹੈ? ਰਾਜਾ ਸਲਵਾਨ ਕਹਿੰਦਾ, ਕਹਿੰਦੇ ਮੈਂ ਹਜੇ ਖੁਸ਼ ਨਹੀਂ। ਆਹ ਜਿਹੜੇ ਅੰਗ ਨੇ, ਇਹਦੇ ਅੰਗ ਮੇਰੀ ਸੌਕਣ ਈਸਰਾਂ ਦੇ ਮਹਿਲਾਂ ਦੇ ਸਿੱਟੇ ਜਾਣ, ਜਿਹੜੀ ਨੇ ਜਨਮ ਦੇਣ ਵਾਲੀ ਹੈ ਪੂਰਨ ਨੂੰ। ਇਹਦੀ ਜਨਮ ਦੇਣ ਵਾਲੀ ਮਾਂ ਨੂੰ ਪਤਾ ਲੱਗ ਜੇ ਬਈ ਪੂਰਨ ਮਰਵਾਤਾ, ਤਾਂ ਉਹਦੇ ਰਾਤ ਨੂੰ ਦਿਲ ਦੇ ਪਿਆਰ ਨਾਲ ਉਹਦੇ ਮਹਿਲਾਂ ਚ ਉਹਦੇ ਅੰਗ ਸਿੱਟੇ, ਅੰਗ ਸਿੱਟੇ, ਸਾਰੀ ਰਾਤ ਲੰਘ ਗਈ। ਪਿਆਰਿਓ, ਤੜਕੇ ਦਿਨ ਚੜ੍ਹਿਆ। ਜਦੋਂ ਦਿਨ ਚੜ੍ਹਿਆ ਤਾਂ ਬਾਂਦੀ ਉੱਠੀ ਹੈ, ਕਿਉਂਕਿ ਨੌਕਰ ਚਾਕਰ ਗੇੜਾ ਦਿੰਦੇ ਆ ਮਹਿਲਾਂ ਦੇ ਵਿੱਚ ਉੱਠ ਕੇ ਪਹਿਲਾਂ ਰਾਜਾ ਬਾਅਦ ਚ ਆਉਂਦਾ। ਬਾਂਦੀ ਨੇ ਜਦੋਂ ਗੇੜਾ ਦਿੱਤਾ, ਬਾਂਦੀ ਗੇਟ ਕੋਲ ਗਈ, ਗੇਟ ਦੇ ਮੂਹਰੇ ਪੂਰਨ ਦੇ ਅੰਗ ਪਏ ਆ ਬਾਗਲੇ ਦੇ ਵਿੱਚ ਕੰਧ ਦੇ ਉੱਪਰ ਦੀ ਸਿੱਟੇ ਹੋਏ। ਤਾਂ ਉਸ ਵੇਲੇ ਪੂਰਨ ਭਗਤ ਦੇ ਅੰਗਾਂ ਨੂੰ ਦੇਖ ਕੇ ਬਾਂਦੀ ਦੀਆਂ ਕੂਕਾਂ ਨਿਕਲ ਗਈਆਂ। ਭੱਜੀ ਭੱਜੀ ਰਾਣੀ ਕੋਲੇ ਗਈ, ਕਹਿੰਦੇ ਰਾਣੀ ਆਪਾਂ ਤਾਂ ਪੱਟੇ ਗਏ, ਕੀ ਹੋ ਗਿਆ? ਬਾਂਦੀ ਤੈਨੂੰ ਕੀ ਹੋ ਗਿਆ, ਤੂੰ ਰੋਂਦੀ ਕਿਉਂ ਆ? ਕਹਿੰਦੀ ਪੂਰਨ ਭਗਤ ਉਸ ਪਾਪਣ ਨੇ ਮਰਵਾਤਾ ਜਿਹੜੇ ਲੂਣਾ ਸੀ, ਉਹਨੇ ਜਿਹੜਾ ਕੰਮ ਨਹੀਂ ਕਰਨਾ ਸੀ ਉਹ ਕਰਤਾ। ਬਾਂਦੀ ਤੈਨੂੰ ਕੀ ਯਕੀਨ ਹੈ ਬਈ ਮੇਰਾ ਪੂਰਨ ਮਰ ਗਿਆ? ਪਿਆਰਿਓ, ਤਾਂ ਉਸ ਵੇਲੇ ਬਾਂਹ ਫੜ ਕੇ ਬਾਂਹ ਇੱਕ ਰਾਣੀ ਈਸਰਾਂ ਦੀ ਪੂਰਨ ਦੇ ਅੰਗਾਂ ਤੇ ਲੈ ਗਈ। ਕਹਿੰਦੇ, ਰਾਣੀ ਸਿਆਣ, ਆ ਕਿਹਦੇ ਅੰਗ ਨੇ? ਮਾਰ ਮਾਰ ਕੇ ਧਾਹਾਂ ਰਾਣੀ ਈਸਰਾਂ ਕੰਧਾਂ ਦੇ ਨਾਲ ਟੱਕਰਾਂ ਮਾਰ ਮਾਰ ਕੇ ਇੱਕ ਪੁੱਤ ਨੂੰ ਹਾਕਾਂ ਮਾਰਦੀ ਹੈ, ਕੀਰਨੇ ਪਾਉਂਦੀ ਹੈ, ਧਾਹਾਂ ਮਾਰ ਮਾਰ ਕੇ ਰੋਂਦੀ ਹੈ। ਚਿਰਾਗ ਵਰਗੀ ਨਿਗਾਹ ਉਹਦੇ ਖਤਮ ਹੁੰਦੀ ਹੈ ਪੁੱਤ ਦੇ ਵਿਜੋਗ ਚ। ਲੋਹਨ ਸਿੰਘ ਦੀ ਕਾਵਿ ਉਹ ਕਰੇ।
ਰਾਣੀ ਇਸਰਾਂ ਡਿੱਗੀ ਗਸ ਖਾ ਕੇ, ਰਾਣੀ ਇਸਰਾਂ ਇਸਰਾਂ ਡਿੱਗੀ ਗਸ ਖਾ ਕੇ, ਨਾ ਜਾਵੇ ਮੌਤ ਪੁੱਤ ਦੀ ਜਰੀ ਰੋਵੇ ਬੈਣਾ, ਬੈਣ ਭਗਤ ਵਾਲੇ ਪਾ ਕੇ, ਮੱਛੀ ਵਾਂਗੂ ਤੜਫ ਰਹੀ ਰੋਵੇ ਬੈਣਾ।
ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਮਾਪਿਆਂ ਨੂੰ ਪੁੱਤਰ ਪਿਆਰੇ, ਰੱਬਾ ਕੀ ਬਣਾਵਾਂ ਲਾਜ ਮੈਂ ਰਾਣੀ ਟੱਕਰਾਂ, ਟੱਕਰਾਂ ਕੰਧਾਂ ਦੇ ਨਾਲ ਮਾਰੇ, ਹੋ ਗਿਆ ਨਪੁੱਤੀ ਆਜ ਮੈਂ ਰਾਣੀ ਟੱਕਰਾਂ।
ਜਦੋਂ ਵੱਢ ਕੇ ਸੁੱਟਿਆ ਵਿੱਚ ਖੂਹੇ, ਜਦੋਂ ਵੱਢ ਕੇ ਵੱਢ ਕੇ ਸੁੱਟਿਆ ਵਿੱਚ ਖੂਹੇ, ਕਿਵੇਂ ਦੁੱਖ ਝੱਲਾਂ ਲਾਡਲਿਆ ਕੇਰਾਂ ਮਿਲ ਜਾ, ਮਿਲ ਜਾ ਪੁੱਤਰ ਦੀ ਰੂਹੇ, ਦਿਖਾ ਜਾ ਮਾਂ ਨੂੰ ਮੁਖ ਲਾਡਲਿਆ ਕੇਰਾਂ ਮਿਲ ਜਾ।
ਉਹ ਖਾਣ ਆਉਂਦੇ ਮੈਨੂੰ ਮਹਿਲ ਮਨਾਰੇ, ਖਾਣ ਮੈਨੂੰ ਆਉਂਦੇ ਮਹਿਲ ਮਨਾਰੇ, ਕਿ ਅੱਗ ਲਾ ਕੇ ਫੂਕਾਂ ਰਾਜ ਮੈਂ ਰਾਣੀ ਟੱਕਰਾਂ, ਟੱਕਰਾਂ ਕੰਧਾਂ ਦੇ ਨਾਲ ਮਾਰੇ, ਹੋ ਗਿਆ ਨਪੁੱਤੀ ਆਜ ਮੈਂ ਰਾਣੀ ਟੱਕਰਾਂ।
ਜਿੰਨਾ ਮਾਵਾਂ ਦੇ ਪੁੱਤਰ ਮੁੱਕ ਜਾਂਦੇ, ਜਿੰਨਾ ਮਾਵਾਂ ਦੇ ਮਾਵਾਂ ਦੇ ਪੁੱਤਰ ਮੁੱਕ ਜਾਂਦੇ, ਕਿਹਨੂੰ ਦੱਸ ਦੇਣ ਲੋਰੀਆਂ ਨਾਲ ਦੁੱਖਾਂ ਦੇ, ਦੁੱਖਾਂ ਦੇ ਸਰੀਰ ਸੁੱਕ ਜਾਂਦੇ, ਸੀਨੇ ਵਿੱਚ ਹੋਣ ਮੋਰੀਆਂ ਵਿੱਚ ਦੁੱਖਾਂ ਦੇ।
ਉਹ ਆ ਕੇ ਰੋਕ ਲੈ ਦੁੱਖਾਂ ਨੇ ਪੰਧ ਚਾਰੇ, ਆ ਕੇ ਰੋਕ ਲੈ, ਆ ਕੇ ਰੋਕ ਲੈ ਦੁੱਖਾਂ ਨੇ ਪੰਧ ਚਾਰੇ, ਰੱਬਾ ਕੀ ਬਣਾਵਾਂ ਲਾਜ ਮੈਂ ਰਾਣੀ ਟੱਕਰਾਂ, ਟੱਕਰਾਂ ਕੰਧਾਂ ਦੇ ਨਾਲ ਮਾਰੇ, ਹੋ ਗਿਆ ਨਾ ਪੁੱਤੀ ਆਜ ਮੈਂ ਰਾਣੀ ਟੱਕਰਾਂ।
ਕੋਈ ਸੁੱਖ ਨਾ ਜਗਤ ਨਾਲ ਭੋਗਿਆ, ਕੋਈ ਸੁੱਖ ਨਾ, ਸੁੱਖ ਨਾ ਜਗਤ ਨਾਲ ਭੋਗਿਆ, ਰੱਜ ਕੇ ਨਾ ਲਿਆ ਖੋਲ ਤੂੰ ਪੁੱਤ ਪੂਰਨਾ। ਪੂਰਨਾ ਮੁਸਾਫਰ ਹੋ ਗਿਆ, ਮੌਤ ਵਾਲੀ ਬੇਗੇਰੇਲ ਤੂੰ ਪੁੱਤ ਪੂਰਨਾ।
ਉਹ ਨੌਕਾ ਲੱਗੀ ਹੈ ਨਾ ਤੱਤੀ ਦੀ ਕਿਨਾਰੇ, ਲੱਗੀ ਹੈ ਨਾ ਤੱਤੀ ਦੀ ਕਿਨਾਰੇ, ਕਿੱਧਰ ਨੂੰ ਜਾਵਾਂ ਪਾਜ ਮੈਂ ਰਾਣੀ ਟੱਕਰਾਂ, ਟੱਕਰਾਂ ਕੰਧਾਂ ਦੇ ਨਾਲ ਮਾਰੇ, ਰੱਬਾ ਕੀ ਬਣਾਵਾਂ ਲਾਜ ਮੈਂ ਰਾਣੀ ਟੱਕਰਾਂ।
ਲੂਣਾ ਬਣਸ ਸਾਡੀ ਦਾ ਬੂਟਾ ਪੱਟ ਕੇ, ਲੂਣਾ ਬਣਸ ਬਣਸ ਸਾਡੀ ਦਾ ਬੂਟਾ ਪੱਟ ਕੇ, ਤੈਨੂੰ ਕਿੱਥੇ ਆਇਆ ਪਾਪਣੇ ਹੱਥ ਪੈਰ। ਪੈਰ ਭਗਤ ਵਾਲੇ ਕੱਟ ਕੇ ਖੂਹੇ 'ਚ ਸਟਾਇਆ ਪਾਪਣੇ ਹੱਥ ਪੈਰ।
ਉਹ ਕਿਹਾ ਭੂਪ ਨੇ ਨਾ ਹਟ ਬਦਕਾਰੇ, ਭੂਪ ਨੇ ਨਾ ਹਟ ਬਦਕਾਰੇ, ਕਿਹਦੇ ਸਿਰ ਧਰੂ ਤਾਜ ਮੈਂ ਰਾਣੀ ਟੱਕਰਾਂ, ਟੱਕਰਾਂ ਕੰਧਾਂ ਦੇ ਨਾਲ ਮਾਰੇ, ਹੋ ਗਿਆ ਨਪੁੱਤੀ ਆਜ ਮੈਂ ਰਾਣੀ ਟੱਕਰਾਂ।
ਮੈਨੂੰ ਰੋਂਦੀ ਨੂੰ ਨਾ ਕਿਸੇ ਵੀ ਬੁਲਾਉਣਾ, ਮੈਨੂੰ ਰੋਂਦੀ ਰੋਂਦੀ ਨੂੰ ਨਾ ਕਿਸੇ ਨੇ ਬੁਲਾਉਣਾ, ਹੋ ਜੂ ਮੇਰੀ ਹਾਲਤ ਮੰਦੀ ਪੁੱਤ ਪੂਰਨਾ। ਪੂਰਨ ਭਗਤ ਨੀ ਤੇ ਆਉਣਾ, ਰੋਕੇ ਹੋ ਜੂ ਅੱਖਾਂ ਤੋਂ ਆਂਦੀ ਪੁੱਤ ਪੂਰਨਾ।
ਹੋ ਰੋਂਦੀ ਰਹੂੰਗੀ ਰਾਮ ਤੇਰੇ ਦੁਆਰੇ, ਰਹੂੰਗੀ ਰਾਮ ਤੇਰੇ ਦੁਆਰੇ, ਹਉ ਕਹਿੰਦੇ ਵਜਾ ਕੇ ਸਾਜ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਿਆ ਨਾ ਪੁੱਤੀ ਆਜ ਮੈਂ ਰਾਣੀ ਟੱਕਰਾਂ।
ਬਾਂਦੀ ਭੱਜ ਕੇ ਅੰਦਰ ਕੇ ਆਈ, ਬਾਂਦੀ ਭੱਜ ਕੇ ਭੱਜ ਕੇ ਅੰਦਰੋਂ ਇੱਕ ਆਈ, ਮੁਖ ਨਾਲ ਲਾਵੇ ਪਾਣੀ ਨੂੰ ਬਾਂਹ ਫੜ ਕੇ, ਫੜ ਕੇ ਮਸਾਂ ਭਰ ਆਈ, ਬੈਠੀ ਸਮਝਾਵੇ ਰਾਣੀ ਨੂੰ ਬਾਂਹ ਫੜ ਕੇ।
ਓ ਦੁੱਖ ਹੋਣਗੇ ਦੂਰ ਤੇਰੇ ਸਾਰੇ, ਹੋਣਗੇ ਦੂਰ ਤੇਰੇ ਸਾਰੇ, ਲਿਵ ਲਾਲਾ ਮਹਾਰਾਜ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਿਆ ਨਾ ਪੁੱਤੀ ਆਜ ਮੈਂ ਰਾਣੀ ਟੱਕਰਾਂ।
ਲੂਣਾ ਗੀਤ ਖੁਸ਼ੀ ਦੇ ਗਾਵੇ, ਲੂਣਾ ਗੀਤ ਗੀਤ ਖੁਸ਼ੀ ਦੇ ਗਾਵੇ, ਹੋ ਗਈਆਂ ਮੁਰਾਦਾਂ ਦੂਰੀਆਂ ਪੂਤਨ ਵਾਲਾ ਬਾਲਾ ਸਿਰ ਸੰਤਾਂ ਨੂੰ ਸੁਣਾਵੇ, ਨਾਲੇ ਤੇ ਕਤਰੇ ਦੂਰੀਆਂ ਪੂਤਨ ਵਾਲਾ।
ਦਿਲਾ ਰਾਮ ਨੂੰ ਨਾ ਸੱਜਣ ਵਸਾਰੇ, ਦਿਲਾ ਰਾਮ ਨੂੰ ਨਾ ਸੱਜਣ ਵਸਾਰੇ, ਜੋ ਹੰਦਾ ਲਾਉਂਦਾ ਇਹਦੇ ਕਾਜ ਮੈਂ ਰਾਣੀ ਟੱਕਰਾਂ ਟੱਕਰਾਂ ਕੰਧਾਂ ਦੇ ਨਾਲ ਮਾਰੇ, ਹੋ ਗਿਆ ਨਾ ਪੁੱਤੀ ਆਜ ਮੈਂ ਰਾਣੀ ਟੱਕਰਾਂ।
ਰਾਣੀ ਟੱਕਰਾਂ।